ਤੁਹਾਡਾ ਤੇ ਕਿੱਥੋਂ ਦਾ?
ਮੇਰਾ ਨਾਮ ਬਲਕਾਰ ਸਿੰਘ ਜੀ, ਪਿੰਡ ਰੁਕਣਾ ਬੇਗੂ ਜੀ।
ਬਲਕਾਰ ਸਿੰਘ, ਕਿੱਥੋਂ ਦਾ ਰਹਿਣ ਵਾਲਾ? ਤੇ ਜਿਹੜਾ ਮੁੰਡਾ ਮਰਿਆ ਨੌਜਵਾਨ, ਕਿੰਨੀ ਉਮਰ ਸੀਗੀ, ਕੀ ਹੋਇਆ?
ਉਮਰ ਉਮਰ ਦੀ ਸਤਾਈ ਸਾਲ।
ਸਤਾਈ ਸਾਲ।
ਹਾਂ, ਉਹ ਜੀ ਰਿੰਕੂ ਦੇ ਘਰੇ ਗਿਆ, ਰਿੰਕੂ ਦੇ ਘਰੇ ਗਿਆ ਤੇ ਉਹਨੇ ਪਤਾ ਨਹੀਂ ਕੀ ਉਹਨੇ ਟੀਕਾ ਟੂਕਾ ਨੇ ਆਪ ਫੜ ਕੇ ਲਾਇਆ, ਪਤਾ ਨਹੀਂ ਜ਼ਬਰਦਸਤੀ ਲਾਇਆ, ਠੀਕ ਹੈ।
ਕੀ ਹੋਇਆ ਕੀ? ਮੁੰਡੇ। ਹਾਂਜੀ ਹਾਂਜੀ।
ਤੇ ਉਹ ਪਤਾ ਨਹੀਂ ਚੱਕ ਕੇ ਬਾਥਰੂਮ ਚ ਲਿਆ ਕੇ ਉਹਨਾਂ ਰੱਖਤਾ।
ਮੁੰਡੇ ਦਾ ਨਾਂ ਕੀ ਸੀ ਜਿਹਦੀ ਡੈਥ ਹੋਈ?
ਮੁੰਡੇ ਦਾ ਜਸਵੀਰ, ਜਸਵੀਰ ਹੀ ਹੈ ਨਾ, ਜਸਵੀਰ ਸਿੰਘ ਸੀ।
ਜਸਵੀਰ ਸਿੰਘ ਸੀਗਾ ਜਿਹਦੀ ਡੈਥ ਹੋਈ।
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਉਹਦੀ ਸਤਾਈ ਸਾਲ ਹੋ ਗਈ।
ਵਿਆਹ ਸੀਗਾ?
ਹਾਂ, ਵਿਆਹ 'ਚ ਤਿੰਨ ਬੱਚੇ ਨੇ ਉਹਦੇ, ਇੱਕ ਇੱਕ ਦੋ ਗੁੱਡੀਆਂ, ਇੱਕ ਸੱਤ ਕੁ ਸਾਲ ਦੀ, ਇੱਕ ਚਾਰ ਸਾਲ ਚਾਰ ਪੰਜ ਸਾਲ ਦੀ ਤੇ ਇੱਕ ਵਿਚਾਰੀ ਇਹ ਨਹੀਂ ਹੈ, ਉਹਦਾ ਵਿਚਾਰਾ ਧੜ ਵਿਚਾਰੀ ਦਾ ਖੜਾ ਹੈ।
ਹਾਂ ਹਾਂ। ਹੂੰ ਹੂੰ। ਵੀ ਨਸ਼ਾ ਵੇਚਦਾ ਜਿਹੜਾ ਸ਼ਰੇਆਮ ਇੱਥੇ,
ਹਾਂ, ਸ਼ਰੇਆਮ ਨਸ਼ਾ ਬਸ- ਬਸਤੀ ਦੇ ਵਿੱਚ ਬੰਦਾ ਵੇਚਦਾ ਨਸ਼ਾ।
ਜਿਹਦੇ ਕਰਕੇ ਡੈਥ ਹੋ ਗਈ ਉਹਦੀ।
ਹਾਂਜੀ
ਠੀਕ, ਹੁਣ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ,
ਹਾਂਜੀ, ਕਾਰਵਾਈ ਜੀ ਪੂਰੀ ਜੀ ਪੂਰੀ, ਸਭ ਤੋਂ ਸਖਤ ਸਜ਼ਾ।
ਨਸ਼ੇ ਤੇ ਵੀ ਠੱਲ ਪੈਣੀ ਚਾਹੀਦੀ ਹੈ,
ਹਾਂਜੀ, ਨਸ਼ੇ ਵਾਲੇ ਬੰਦੇ ਨੂੰ ਇਹ ਸਭ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਇਸ ਬੰਦੇ ਨੂੰ, ਜਿਹੜਾ ਬੰਦਾ ਨਸ਼ਾ ਖ- ਵੇਚਦਾ ਹੈ ਤੇ ਜਿਹੜਾ ਬੰਦਾ।
ਠੱਲ ਪੈਣੀ ਚਾਹੀਦੀ। ਠੀਕ।
ਮੇਰਾ ਨਾਮ ਜੀ ਧਰਮਿੰਦਰ ਜੀ।
ਪਰਮਿੰਦਰ, ਕਿੱਥੋਂ ਦੇ ਰਹਿਣ ਵਾਲੇ ਜੀ?
ਮੇਰਾ ਪਿੰਡ ਦੁੱਲੇ ਵਾਲਾ ਜੀ।
ਦੁੱਲੇ ਵਾਲਾ।
ਹਾਂਜੀ।
ਤੇ ਜਿਹੜਾ ਮੁੰਡਾ ਮਰਿਆ ਨਸ਼ੇ ਨਾਲ, ਨਸ਼ੇ ਨਾਲ ਮਰਿਆ?
ਹਾਂਜੀ, ਨਸ਼ੇ ਨਾਲ ਤਾਂ ਚਲੋ ਹਾਂ ਮਰਿਆ ਜੀ।
ਟੀਕਾ ਟੀਕਾ ਲਾਇਆ ਨਸ਼ੇ ਦਾ?
ਨ- ਟੀਕੇ ਦਾ ਨਸ਼ਾ ਨਹੀਂ ਲਾਇਆ ਜੀ, ਕਿ ਟੀਕਾ ਨਹੀਂ ਸੀ ਲਾਇਆ ਜੀ, ਉਹ ਪੇਪਰ ਤੇ ਲਾਉਂਦਾ ਸੀਗਾ ਸਮਾਨ ਤੇ ਕੁਝ ਵੋਟਾਂ ਦਾ ਲੈ ਕੇ ਉਸ ਘਰੇਲੂ ਮਾਮਲੇ ਤੇ ਲੈ ਕੇ ਕੁਝ ਉਹ ਸਮਾਨ ਵੀ ਵੇਚਦੇ ਸੀ। ਉਹਨੂੰ ਘਰੇ ਬੁਲਾ ਲਿਆ, ਘਰੇ ਬੁਲਾ ਲਿਆ ਉਹਨੂੰ, ਆਂਦੇ ਪੇਪਰ ਤੇ ਨਹੀਂ ਸਹੀ ਲੱਗਦਾ ਤੇ ਤੂੰ ਨਾ ਟੀਕੇ ਨਾ ਲਾਓ ਸਮਾਨ, ਕਿਉਂਕਿ ਉਹ ਆਪ ਖੁਦ ਸਮਾਨ ਵੇਚਦੇ ਸੀ।
ਹਾਂ ਹਾਂ।
ਤੇ ਜਦੋਂ ਹਾਂਜੀ, ਨਾਲ ਔਰਤ ਵੀ ਵੇਚਦੀ ਆ ਤੇ ਤਕਰੀਬਨ ਤਕਰੀਬਨ ਹੀ ਉਹ ਪਿੰਡ ਹੀ ਸਾਰਾ ਹੀ ਉਹ ਇੱਕ ਘਰ ਵੇਚਦਾ ਤੇ ਸਾਰਾ ਪਿੰਡ ਹੀ ਨੌਜਵਾਨ ਜਮਾਂ ਹੀ ਖਤਮ ਕੀਤੀ ਜਾਂਦੇ ਆ।
ਉਹ ਜੋ ਔਰਤ ਵੀ ਵੇਚਦੀ ਨਾਲ ਕੋਈ? ਹੂੰ ਹੂੰ।
ਵੀ ਇੱਕ ਇੱਕ ਬੱਚੇ ਬੱਚੇ ਨੂੰ ਆਂਦੇ ਨੇ ਲਾ ਕੇ ਵੇਖੋ ਸਮਾਨ ਤੇ ਵੇਖੋ ਜੇ ਕੰਮ ਕਿਵੇਂ ਨਿਬੜਦਾ।
ਹੂੰ ਹੂੰ।
ਤੇ ਬਹੁਤ ਹੀ ਜ਼ਿਆਦਾ ਮੈਂ ਤਾਂ ਨਾ ਪਿੰਡ ਦੇ ਵਿੱਚ ਬੜਾ ਹੀ ਵੇਖਣ ਵਾਲੀ ਗੱਲ ਹੈ ਵੀ ਨੌਜਵਾਨ ਜਿਹੜੇ ਨੇ ਨਸ਼ੇ ਦੇ ਖਤਮ ਹੋਈ ਜਾ ਰਹੇ ਨੇ।
ਹੂੰ।
ਤੇ ਇਸ ਕਰਕੇ ਅਸੀਂ ਤਾਂ ਸਰਕਾਰ ਤੋਂ ਇਹੀ ਕਹਿ ਕਹਿਣਾ ਚਾਹੁੰਦੇ ਹਾਂ ਕਿ ਅਗਾਂਹ ਕਿਸੇ ਦਾ ਵੀ ਨੌਜਵਾਨ ਪੁੱਤਰ ਨਾ ਮਰੇ, ਤੇ ਅਸੀਂ ਬੇਨਤੀ ਕਰਦੇ ਹਾਂ ਵੀ ਸਰਕਾਰ ਅੱਗੇ ਵੀ ਇਹ ਕਾਰਵਾਈ ਕੀਤੀ ਜਾਵੇ ਤੇ ਠੱਲ ਪਾਉਣੀ ਚਾਹੀਦੀ ਹੈ।
ਵੀ ਨਸ਼ੇ ਤੇ ਠੱਲ ਵੀ ਪਾਉਣੀ ਚਾਹੀਦੀ।
ਇਹ ਸਰਕਾਰ ਤੇ ਜਿਹੜੀ ਨਵੀਂ ਬਣੀ ਕਹਿੰਦੀ ਸੀ ਸਾਨੂੰ ਮਹੀਨੇ ਦੋ ਦੇ ਵਿੱਚ ਅਸੀਂ ਬਿਲਕੁਲ ਨਸ਼ਾ ਖਤਮ ਕਰ ਦਾਂਗੇ।
ਨਸ਼ੇ ਦਾ
ਮੈਂ ਤਾਂ ਅੱਜ ਤੱਕ ਸਰਕਾਰ ਨੂੰ ਇਹ ਕਹਿਣਾ ਚਾਹਣਾ ਵੀ ਅੱਜ ਤੱਕ ਨਸ਼ੇ ਨੂੰ ਠੱਲ ਪਈ ਨਹੀਂ। ਜੇ ਨਸ਼ਾ ਪ- ਪਾਸੋਂ ਆਉਂਦਾ ਤੇ ਤਸਕਰ ਵੇਚਦੇ ਆ, ਸਰ ਇਹ ਅਜੇ ਤੱਕ ਕੋਈ ਠੱਲ ਨਹੀਂ ਪਈ, ਨੌਜਵਾਨ ਖਤਮ ਹੋਈ ਜਾਂਦੇ।
ਵੇਚਦੇ ਨੇ। ਅੱਗੋਂ ਨਹੀਂ ਠੱਲ ਪਈ ਹੈ?
ਹੋਰ ਦਸਾਂ ਸਾਲਾਂ ਨੂੰ ਨੌਜਵਾਨ ਮੇਰੇ ਹਿਸਾਬ ਕਰੀਬਨ ਪੈਂਤੀ ਚਾਲੀ ਸਾਲ ਮਸਾ ਕੱਢਣ ਕਰਨਗੇ ਤੇ ਖਤਮ ਹੋ ਜਾਏਗਾ।
ਹੂੰ।
Punjab ਕਹਿੰਦੇ ਆ ਸੋਨੇ ਦੀ ਚਿੜੀ, ਜਵਾਨੀ ਮੈਨੂੰ ਇਹ Punjab ਸੋਨੇ ਦੀ ਚਿੜੀ ਹੈ, ਸੋਨੇ ਦੀ ਚਿੜੀ ਮੈਂ ਨਾ ਇਹ ਪਿੱਤਲ ਦੀ ਨਹੀਂ ਰਹਿ ਜਾਣੀ।
Punjab ਦੀ ਜਵਾਨੀ ਖਤਮ ਹੁੰਦੀ। ਹੂੰ।
ਜੇ ਜਾਂ ਹਾਲਾਤ ਬਣੇ ਪਏ ਨਸ਼ੇ ਨਾਲ ਕਾਫੀ ਜ਼ਿਆਦਾ, ਹੁਣ ਤੁਸੀਂ ਆਪ ਹੀ ਦੇਖਦੇ ਹੋ ਆਮ ਹੀ ਨੌਜਵਾਨ ਜ਼ਿਆਦਾ, ਜਿਹੜੇ ਕਿ ਪੁਰਾਣੇ ਬਜ਼ੁਰਗ ਆ ਉਹ ਤਾਂ ਕਾਫੀ ਹੈ, ਨੌਜਵਾਨ ਹੱਟੇ ਕੱਟੇ ਪਏ ਆ, ਤੇ ਜਿਹੜੇ ਨੌਜਵਾਨ ਆ ਉਹ ਬਜ਼ੁਰਗ ਬਣੇ ਪਏ ਆ, ਨਸ਼ੇ ਲਾ ਲਾ ਕੇ ਤੇ ਖਤਮ ਹੋਏ ਪਏ ਨੇ। ਮੈਂ ਤਾਂ ਇਹੀ ਸਰਕਾਰ ਅੱਗੇ ਬੇਨਤੀ ਕਰਦਾ ਵੀ ਜਿੰਨਾ ਵੀ ਹੋ ਸਕੇ, ਮਾਨ ਸਰਕਾਰ ਬਹੁਤ ਹੀ ਵੱਡਾ ਤਗੜਾ ਬੰਦਾ ਹੈ, ਜੇ ਚਾਹਵੇ ਤਾਂ ਸਭ ਕੁਝ ਹੋ ਸਕਦਾ, ਪਰ ਅਜੇ ਤੱਕ ਇਹ ਚੀਜ਼ ਦਾ ਕੋਈ ਵੀ ਨਹੀਂ ਹੋਇਆ ਨਹੀਂ ਜੀ।
ਹੋਇਆ ਨਹੀਂ ਮਾਮਲਾ। ਨਾਮ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਰੁਕਣਾ ਬੇਗੂ ਦੇ।
ਹਾਂਜੀ, ਕੀ ਗੱਲਬਾਤ ਹੋਈ ਹੈ?
ਇਹ ਸਰ ਜੀ, ਅਸੀਂ ਤਾਂ ਵੀ ਰਾਤ ਸਾਢੇ ਕੁ ਸੱਤ ਵਜੇ ਸ਼ਹਿਰੋਂ ਸ- ਮੇਰਾ ਪਹਿਲਾਂ ਤਾਂ ਅਸੀਂ ਸਾਲੇ ਦਾ ਹੀ ਮੁੰਡਾ ਮਰਿਆ ਸੀ, ਉਹਦਾ ਸੀ ਭੋਗ ਵੀਰਵਾਰ।
ਹਾਂ ਹਾਂ। ਅੱਛਾ।
ਅਸੀਂ ਉੱਥੇ ਸਾਨੂੰ ਅਸੀਂ ਪੰਜ ਸਾਢੇ ਪੰਜ ਤੁਰੇ ਅਸੀਂ।
ਹੂੰ ਹੂੰ।
ਸਾਨੂੰ ਵੀ ਮੋਟਰਸਾਈਕਲ ਖਰਾਬ ਸੀ, ਅਸੀਂ ਤਾਂ ਸਹਿਜ ਨਾਲ ਤੁਰੇ ਆਏ ਤੇ ਅਸੀਂ ਛਾਉਣੀਓਂ ਸਮਾਨ ਲੈਣਾ ਸੀ।
ਹੂੰ ਹੂੰ।
ਅਸੀਂ ਵੀ ਸੱਤ ਕੁ ਸਾਢੇ ਸੱਤ ਵਜੇ ਅਸੀਂ ਘਰੇ ਪਹੁੰਚ ਗਏ। ਅਸੀਂ ਸਬਜ਼ੀ ਸੁਬਜ਼ੀ ਬਣਾਈ ਤੇ ਅਸੀਂ ਨਾ ਬਾਬੇ ਤੇ ਮੱਥਾ ਟੇਕਣ ਗਏ ਜਲੇ ਉੱਥੇ ਹੀ ਨਾਲ ਹੀ ਆ, ਉੱਥੇ ਬੈਠੇ ਆ ਅਸੀਂ ਤੇ ਮੇਰੇ ਨਾਲ ਵੀ ਆ ਚੂਕਣਿਆਂ ਚ ਦਰਦਾਂ ਨਿਕਲਦੀਆਂ ਸੀ ਤੇ ਮੈਂ ਆਖਿਆ ਵੀ ਮੈਂ ਤਾਂ ਘਰੇ ਜਾਣਾ, ਤੇ ਮੇਰੇ ਘਰਦਿਆਂ ਦੀ ਵੀ ਤੂੰ ਬਹਿ ਜਾ ਇੱਥੇ ਤੇ ਆਪਾਂ ਇਕੱਠੇ ਚੱਲਦੇ ਆ। ਤੇ ਉਹ ਮੈਂ ਉੱਥੋਂ ਨੂੰ ਮੈਂ ਕਿਹਾ ਵੀ ਤੁਸੀਂ ਆ ਜਾ ਜੇ ਮੈਂ ਚੱਲਦਾ। ਮੈਂ ਘਰੇ ਗਿਆ ਚਲਾਂ, ਮੈਨੂੰ ਇਹਨੇ ਮਗਰੋਂ ਪਤਾ ਨਹੀਂ ਆਵਾਜ਼ ਮਾਰੀ ਵੀ ਆ, ਮੈਂ ਸਨੀਚੀ ਨਹੀਂ, ਮੈਂ ਘਰੇ ਆ ਗਿਆ। ਇਹ ਦੋਵੇਂ ਜੀ ਰੋਂਦੇ ਰੋਂਦੇ ਗਏ ਨੇ, ਮੈਨੂੰ ਆਂਦੇ ਵੀ ਤੇਰਾ ਮੁੰਡਾ ਸਾਡੇ ਘਰੇ ਮਰ ਗਿਆ।
ਮੁੰਡਾ ਵਿਆਹਿਆ ਸੀ?
ਮੁੰਡਾ ਵਿਆਹ ਸੀ, ਉਹਦੀਆਂ ਤਿੰਨ ਗੁੱਡੀਆਂ ਨੇ, ਇੱਕ ਤਾਂ ਤੁਰਦੀ ਨੀ ਗੀ ਤੇ ਇੱਕ ਚਾਰ ਕੁ ਸਾਲ ਦੀ ਆ, ਉਹ ਤਾਂ ਜੀ ਜਵਾਕੜੀ ਆ, ਤੇ ਇੱਕ ਛੇ ਸੱਤ ਸਾਲ ਦੀ ਹੋਊਗੀ।
ਹੂੰ।
ਅਸੀਂ ਉੱਥੋਂ ਆਏ ਆ ਤੇ ਜਦੋਂ ਇਹਨੇ ਕਿਹਾ ਵੀ ਮੁੰਡਾ ਤੇਰਾ ਮਰ ਗਿਆ ਤੇ ਮੈਂ ਉੱਥੋਂ ਭੱਜਿਆ। ਮੈਂ ਆਪਦੇ ਮੁੰਡੇ ਨੂੰ ਆਵਾਜ਼ ਮਾਰੀ, ਮੈਂ ਕਿਹਾ ਉੱਧਰ ਵੇਖ, ਤੇ ਇਹ ਸਾਡੇ ਬਾਥਰੂਮ ਚ ਉਹਨੇ ਇਹ ਟੀਕਾ ਲਾਇਆ।
ਕਿਹਨਾਂ ਨੇ ਕਿਹਾ?
ਇਹਨਾਂ ਨੇ, ਰਿੰਕੂ ਕਿਹਾ ਸੀ।
ਜਿਨ੍ਹਾਂ ਦੇ ਘਰੇ ਗਿਆ ਇਹ?
ਹਾਂ, ਜਿਨ੍ਹਾਂ ਦੇ ਘਰੇ ਸੀ।
ਨਸ਼ਾ ਨੁਸ਼ਾ ਵੇਚਦੇ ਨੇ ਪਹਿਲਾਂ?
ਇਹ ਪਤਾ ਨਹੀਂ ਜੀ, ਨਸ਼ਾ ਇਹ ਆਪ ਵੀ ਲਾਉਂਦਾ ਹੈ, ਇਹ ਆਪ ਵੀ ਲਾਉਂਦਾ ਹੈ, ਬਾਕੀ ਸਾਨੂੰ ਇਹ ਇਤਨਾ ਪਤਾ ਵੀ ਦਿੰਦਾ ਇਹ ਦਿੰਦਾ ਇਹ ਹੀ ਸੀ।
ਅੱਛਾ। ਇਹੀ ਰਹਿੰਦਾ।
ਹਾਂਜੀ, ਇਹ ਕੰਮ ਲੋਕਟੇਲ ਦਾ ਕਰਦਾ ਸੀ।
ਲਾਇਆ ਨਸ਼ੇ ਦਾ ਟੀਕਾ ਨੇ ਉੱਥੇ?
ਇਹ ਤਾਂ ਹੁਣ ਇਹਨੂੰ ਪਤਾ ਵੀ ਇਹਨੇ ਨਸ਼ੇ ਦਾ ਲਵਾਇਆ ਤੇ ਕਿਵੇਂ। ਤੇ ਜਦੋਂ ਅਸੀਂ ਉੱਥੇ ਗਏ ਆ, ਕੋਲ ਇਹਦਾ ਮੁੰਡਾ ਖੜਾ ਸੀ ਤੇ ਉੱਥੋਂ ਮੇਰੇ ਮੁੰਡੇ ਨੇ ਚੁੱਕ ਕੇ ਇਹਨੂੰ ਮੰਜੇ ਤੇ ਪਾਤਾ ਤੇ ਇਹਨੂੰ ਇੱਕ ਕੁੱਕ ਨੱਪੀ ਤੇ ਨਹੀਂ ਗੱਲ ਬਣੀ।
ਹਾਂ।
ਮੈਂ ਸਰਪੰਚ ਨੂੰ ਲਿਆ ਸੱਦ ਕੇ, ਕਾਰਜ ਸਿੰਘ ਨੂੰ, ਉਹਨੇ ਗੱਡੀ ਲਿਆਂਦੀ ਏ, ਇੱਥੇ ਰਾਹ 'ਚ ਲਿਆਂਦਾ ਤੇ ਉਹ ਆਂਹਦਾ, ਉਹਨੇ ਵੇਖਿਆ, ਉਹ ਆਂਹਦਾ ਵੀ ਮੇਰੇ ਇਹਦਾ ਪਿੰਡਾ ਠਰ ਗਿਆ। ਜਦੋਂ ਉਹ ਇੱਥੇ ਗਏ ਨੇ ਹਸਪਤਾਲ 'ਚ, ਉਹਨੇ ਮਸ਼ੀਨ ਲਵਾ ਕੇ ਵੇਖੀ ਆ ਤੇ ਉਹ ਆਂਹਦਾ ਵੀ ਡੈਥ ਹੋ ਚੱਕੀ ਏ।
ਡੈਥ ਹੋ ਚੁੱਕੀ। ਲਾਇਆ ਟੀਕਾ ਹੀ ਇਹਨੇ?
ਤੇ ਮੈਂ ਬੂਟੇ ਵਾਲੇ ਆਇਆ ਤੇ ਮੇਰੇ ਮੁੰਡਾ ਨਾਲ ਸੀ, ਉਹਨੇ ਫੋਨ ਕਰਤਾ, ਡੈਡੀ ਵੀ ਉਹ ਚੱਲ ਵਸਿਆ, ਵੀ ਉਹ ਉੱਥੋਂ ਮੁੜ ਜਾ ਤੂੰ। ਤੇ ਮੇਰੇ ਵੀ ਉਹ
ਹੂੰ।
ਮਾਮਲਾ ਹੋਇਆ ਨਸ਼ੇ ਕਰਕੇ ਕੀ ਮੁੰਡਾ ਮਰਿਆ ਨੌਜਵਾਨ, ਕੀ ਉਮ- ਉਮਰ ਕਿੰਨੀ ਸੀ, ਕੀ ਨਾਮ?
ਉਮਰ ਇਹਦੀ ਕਰੀਬ ਪੈਂਤੀ ਸਾਲ ਆ ਜੀ।
ਹਾਂਜੀ।
ਪਿੰਡ ਦਾ ਰੁਕਣਾ ਬੇਗੂ ਆ।
ਹਾਂਜੀ।
ਸੁਖਦੇਵ ਸਿੰਘ ਦਾ ਲੜਕਾ ਜਸਵੰਤ ਸਿੰਘ ਹੈ ਜੀ। ਇਹ ਨਾ ਓਵਰਡੋਜ਼ ਨਾਲ ਇਹਦੀ ਮੌਤ ਹੋਈ ਆ।
ਹਾਂ ਹਾਂ। ਇਹ ਕਿਹਨਾਂ ਤੇ ਸਰ ਮਾਮਲਾ ਦਰਜ ਕੀਤਾ ਹੈ?
ਤੇ ਉਹਦਾ ਇਹ ਮਾਮਲਾ ਦਰਜ ਹੈ ਰਿੰਕੂ ਤੇ ਉਹਦੀ ਪਤਨੀ ਵਾਸੀ ਰੁਕਣਾ ਬੇਗੂ।
ਉਹਨਾਂ ਦੇ ਘਰੇ ਮਰਿਆ?
ਉਹਨਾਂ ਦੇ ਘਰੇ ਮਰਿਆ ਜੀ, ਬਾਥਰੂਮ ਦੇ ਵਿੱਚ।
ਕੀ ਨਸ਼ਾ ਕੀਤਾ ਸੀ? ਟੀਕਾ ਟੂਕਾ ਲਾਇਆ ਸਰ?
ਟੀਕਾ ਲਾਇਆ, ਵੈਸੇ ਸਾਨੂੰ ਸਰੰਜ ਤਾਂ ਨਹੀਂ ਬਰਾਮਦ ਹੋਈ ਮੌਕੇ ਤੋਂ, ਪਰ ਉਹ ਕਹਿ ਰਹੇ ਨੇ ਵੀ ਟੀਕਾ ਲਾਇਆ।
ਹਾਂਜੀ।
ਜਿਨ੍ਹਾਂ ਨੇ ਚੁੱਕਿਆ ਜਾ ਕੇ, ਉਦੋਂ ਸਰੰਜ ਸੀਗੀ ਮੌਕੇ ਤੇ, ਸਰੰਜ ਤੋਂ ਗਾਂਹ ਪਿਛਾਂਹ ਹੋ ਗਈ, ਅਸੀਂ ਲੇਟ ਪਹੁੰਚੇ ਜਦੋਂ।
ਹਾਂ ਹਾਂ। ਤੇ ਮਾਮਲਾ ਦਰਜ ਕਰਤਾ ਉਹਨਾਂ ਦਾ?
ਹਾਂਜੀ, ਮਾਮਲਾ ਦਰਜ ਕਰਤਾ, ਮੁਕੱਦਮਾ ਨੰਬਰ ਇੱਕ ਸੌ ਅਠਾਸੀ ਅਹ ਥਾਣਾ ਕੁੱਲਗੜ੍ਹੀ, ਮਿਤੀ ਮਿਤੀ ਹੈਗੀ ਆ ਤੇਰਾਂ।
ਹਾਂਜੀ। ਪਤੀ ਪਤਨੀ ਤੇ ਕੀਤਾ?
ਹਾਂਜੀ, ਪਤੀ ਪਤੀ।
ਠੀਕ ਹੈ, ਤੇ ਮਾਮਲਾ ਤੇ ਗ੍ਰਿਫਤਾਰੀ ਬਣੀ?
ਅਹ ਹਾਂਜੀ, ਗ੍ਰਿਫਤਾਰੀ ਬਾਕੀ ਹੈ ਜੀ।
ਪਾਤੀ?
ਨਹੀਂ, ਗ੍ਰਿਫਤਾਰ ਨਹੀਂ ਹੋਏ ਜੀ।
ਅਜੇ ਨਹੀਂ ਹੋਈ?
ਨਹੀਂ, ਅਸੀਂ ਤਾਂ ਪੋਸਟਮਾਰਟਮ ਕਰਾ ਰਹੇ ਹਾਂ, ਬਾਅਦ ਚ ਫਿਰ ਦੇਖਦੇ ਹਾਂ।
ਉਹਨਾਂ ਲੜਕਾ
ਹਾਂਜੀ।
ਪਾਉਣੀ ਮੁੰਡਾ ਫੜਿਆ ਹੋਇਆ ਉਹਨਾਂ।
ਉਹ ਯਾਰ।